ਕਦੀ ਹੱਥ ਵਿੱਚ ਲੈ ਕੇ ਆਪਾਂ ਬੀਜ ਮਲੀਏ, ਕਦੀ ਸਾਨੂੰ ਬੀਜ ਵਿੱਚੋਂ ਕੰਡੇ ਨਹੀਂ ਪ੍ਰਤੀਤ ਹੋਏ, ਪਰ ਜਦੋਂ ਉਹ ਬੀਜ ਧਰਤੀ ਵਿੱਚ ਬੀਜ ਦਿੰਨੇ ਆ, ਉਹਦੇ ਵਿੱਚੋਂ ਫਿਰ ਰੁੱਖ ਤੇ ਕੰਡੇ ਪੈਦਾ ਹੁੰਦੇ ਨੇ। ਵਾਸ਼ਨਾ ਦਾ ਫੁਰਨਾ ਕਦੀ ਦੁਖਦਾਈ ਨਹੀਂ ਭਾਸਿਆ, ਪਰ ਜਦੋਂ ਇਹ ਬੀਜ ਪੁੰਗਰ ਕੇ ਜੀਵਨ ਬਣਦਾ, ਉਹਦੇ ਵਿੱਚੋਂ ਹੀ ਦੁੱਖ ਨਿਕਲਦਾ। ਭਾਈ ਸਾਹਿਬ ਨੇ ਕਿਹਾ ਇੱਕ ਬੀਜ ਹੈ ਜਿਹਦਾ ਫਿਰ ਅੱਗੇ ਜੀਵਨ ਦਾ ਵਿਸਤਾਰ ਹੁੰਦਾ। ਭਾਈ ਤਰ ਬਾਬਾ ਭਗਤ ਤਰਲੋਚਨ ਜੀ, ਉਹਨਾਂ ਦੀ ਵਿਆਖਿਆ ਅਸੀਂ ਸ਼ਬਦ ਪੜ੍ਹ ਦਿੰਦੇ ਹਾਂ ਕਿਉਂਕਿ ਅਰਥ ਉਹਦੇ ਬੜੇ ਸੌਖੇ ਨੇ। ਅਰੀ ਬਾਈ, ਬਾਈ ਦਾ ਅਰਥ ਹੈ ਭੈਣ। ਮਾਲਵੇ ਵਾਲਾ ਸ਼ਬਦ ਬਾਈ ਨਹੀਂ, ਬਾਈ ਦਾ ਅਰਥ ਭਰਾ ਨਹੀਂ, ਇੱਥੇ ਬਾਈ ਦਾ ਅਰਥ ਹੈ ਭੈਣ। ਭਗਤ ਜੀ ਨੇ ਸ਼ਬਦ ਵਰਤਿਆ ਅਰੀ ਬਾਈ, ਨਾਮਦੇਵ ਜੀ ਨੇ ਸ਼ਬਦ ਵਰਤਿਆ ਰੀ ਬਾਈ ਬੇਡੀ ਦੇ ਨਾ ਜਾਈ। ਉਹ ਕਹਿੰਦੇ ਨੇ ਅਰੀ ਬਾਈ ਗੋਬਿੰਦ ਨਾਮ ਮਤ ਵਿਸਰੈ, ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਸਾਹ। ਹੋ ਸਕਦਾ ਆਖਰੀ ਸਵਾਸ ਕਿਸ ਵਕਤ ਤੇਰਾ ਆ ਜਾਏ, ਤੇ ਜੇ ਹਰ ਸਵਾਸ ਉਹਦੀ ਬੰਦਗੀ ਵਿੱਚ ਰਿਹਾ ਤੇ ਆਖਰੀ ਸਵਾਸ ਉਹਦੇ ਸਿਮਰਨ ਚ ਨਿਕਲ ਗਿਆ, ਤੇ ਆਖਰੀ ਸਵਾਸ ਵੀ ਇੱਕ ਬੀਜ ਹੈ। ਸੱਚ ਏਵੇ ਸਿਮਰਨ ਵਿੱਚ ਨਿਕਲਿਆ ਹੋਇਆ ਸਵਾਸ ਵੀ ਤੇਰੀ ਜ਼ਿੰਦਗੀ ਨੂੰ ਸੋਹਣਿਆ ਬਣਾ ਦੇ। ਉਹ ਅਮਰ ਪਦ ਹੈ, ਉਹ ਅਮਰ ਜੀਵਨ ਹੈ। ਸਾਹਿਬ ਨੇ ਫਰਮਾਇਆ ਅਰੀ ਬਾਈ ਗੋਬਿੰਦ ਨਾਮ ਮਤ ਵਿਸਰੈ। ਤੇ ਮਹਾਰਾਜ ਜੇ ਅੰਤਲੇ ਸਮੇਂ ਕਿਸੇ ਨੂੰ ਚੇਤੇ ਨਾ ਰੱਖੇ, ਅੰਤਲੇ ਸਵਾਸ ਵਿੱਚ ਕੋਈ ਹੋਰ ਖਿਆਲ ਬਣ ਜਾਏ, ਹੋਰ ਫੁਰਨਾ ਬਣੇ, ਤੇ ਉਹਨਾਂ ਕਿਹਾ ਜੋ ਬੀਜ ਬੀਜੇਗਾ ਸੱਚ ਇਹ ਵੇ ਉਹੀ ਜੀਵਨ ਦਾ ਰੁੱਖ ਉੱਗੇਗਾ। ਪਹਿਲਾ ਬਚਨ ਹੈ ਉਹਨਾਂ ਦਾ, ਉਹ ਪੜ੍ਹਨੇ ਅੰਤ ਕਾਲ ਜੋ ਲక్ష్ਮੀ ਸਿਮਰੈ, ਅਸਲ ਚੋਂ ਫੁਰਨਾ ਹੈ, ਇੱਕ ਬੀਜ ਹੈ। ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਵਲ ਵਲ ਉਤਰੈ। ਕਿਉਂਕਿ ਉਸ ਨਿੱਕੇ ਜਿਹੇ ਫੁਰਨੇ ਨੇ ਅੱਗੇ ਜੀਵਨ ਬਣਾ ਦਿੱਤਾ। ਅੰਤਲੇ ਸਮੇਂ ਸਿਰ ਮਾਇਆ ਸਿਰ ਮਾਇਆ ਕਰਦਾ ਮਰ ਗਿਆ, ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਮਾਇਆ ਵੀ ਫੁਰਨਾ ਅਗਲਾ ਜਨਮ ਅਗਲੀ ਜੋਨ ਸਰਪ ਦੀ ਬਣਾ ਦਿੰਦਾ। ਇਸ ਤੋਂ ਅੱਗੇ ਬਚਨ ਹੈ ਅੰਤ ਕਾਲ ਜੋ ਇਸਤਰੀ ਸਿਮਰੈ, ਪਰ ਕੇਵਲ ਇਸਤਰੀ ਨਹੀਂ, ਸਿਰਫ ਇੱਕ ਤਨ ਦੀ ਵਾਸ਼ਨਾ ਨੂੰ ਲੈ ਕੇ ਅੰਤਲਾ ਸਵਾਸ ਨਿਕਲੇ, ਤੇ ਮਹਾਰਾਜ ਕਹਿੰਦੇ ਵੇਸਵਾ ਜੋਨ ਵਲ ਵਲ ਅਵਤਰੈ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸੂਕਰ ਜੋਨ ਵਲ ਵਲ ਉਤਰੈ। ਅੰਤ ਕਾਲ ਜੋ ਮੰਦਰ ਸਿਮਰੈ, ਆਪਣੇ ਘਰ ਨੂੰ ਚੇਤੇ ਕਰਦਿਆਂ ਪ੍ਰਾਣ ਨਿਕਲ ਜਾ, ਅੰਤਲਾ ਸਵਾਸ ਆਪਣੇ ਮਕਾਨ ਨੂੰ ਮਹੱਲ ਨੂੰ ਚੇਤੇ ਕਰਦਿਆਂ ਨਿਕਲੇ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਵਲ ਵਲ ਉਤਰੈ। ਪਰ ਅੰਤ ਕਾਲ ਜੋ ਨਾਰਾਇਣ ਸਿਮਰੈ, ਜੇ ਉਹਦੇ ਅੰਦਰ ਪਰਮਾਤਮਾ ਦੀ ਬੰਦਗੀ ਦਾ ਖਿਆਲ, ਉਹਦਾ ਅੰਤਲਾ ਸਵਾਸ ਸਿਮਰਨ ਵਿੱਚ ਨਿਕਲੇ, ਬੰਦਗੀ ਵਿੱਚ ਨਿਕਲੇ, ਤੇ ਮਹਾਰਾਜ ਉਹਦਾ ਫਲ ਕੀ? ਕਹਿਣ ਲੱਗੇ ਅੰਤ ਕਾਲ ਜੋ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬਦਰ ਤਰਲੋਚਨ ਤੇ ਨਰ ਮੁਕਤਾ ਪੀਤਾੰਬਰ ਵਾਕੈ, ਹਿਰਦੈ ਬਸੈ। ਧੰਨ ਗੁਰੂ ਗ੍ਰੰਥ ਸਾਹਿਬ ਦਾ ਗੁਜਰੀ ਰਾਗ ਦਾ ਇਹ ਪਦਾ ਹੈ। ਸਿਰਫ ਇੱਕ ਬੇਨਤੀ ਹੈ ਕਿ ਜੈਸਾ ਅੰਦਰ ਦਾ ਖਿਆਲ, ਅੰਤਲੇ ਸਮੇਂ ਜੈਸੀ ਸਾਡੀ ਸੁਰਤ, ਸੱਚ ਇਹ ਵਿੱਚ ਜਿੱਧਰ ਸਾਡੀ ਸੁਰਤੀ ਹੈ, ਜਿੱਧਰ ਜਿਹੋ ਜਿਹੇ ਸਾਡੇ ਅੰਦਰ ਖਿਆਲ ਨੇ, ਜਿਹੋ ਜੀ ਵਾਸ਼ਨਾ ਨੂੰ ਮੁੱਖ ਰੱਖ ਕੇ ਬੰਦੇ ਦਾ ਸਵਾਸ ਨਿਕਲਦਾ, ਉਹ ਵਾਸ਼ਨਾ ਦਾ ਬੀਜ ਹੀ ਇਹਦੇ ਵਾਸਤੇ ਜਨਮ ਮਰਨ ਦਾ ਤਾਣਾ ਬਣ ਜਾਂਦਾ। ਭਾਈ ਨੰਦ ਲਾਲ ਸਾਹਿਬ ਉਹਨਾਂ ਨੇ ਕਿਹਾ, ਪਰਮਾਤਮਾ ਮੇਰੇ ਅੰਦਰ ਇੱਕ ਤਾਂਘ ਸੀ ਜਿਨੇ ਮੈਨੂੰ ਆ ਜਿਸਮ ਦਿੱਤਾ, ਮੇਰੀ ਤਾਂਘ ਸੰਸਾਰ ਦੇ ਪਦਾਰਥ ਮਾਨਣ ਦੀ ਨਹੀਂ। ਕਹਿਣ ਲੱਗੇ ਅਸਲ ਵਿੱਚ ਮੈਂ ਇਸ ਸਰੀਰ ਨੂੰ ਤਾਂ ਹਾਸਲ ਕੀਤਾ, ਮੇਰੇ ਅੰਦਰ ਦਾ ਖਿਆਲ ਫੁਰਨਾ ਸੀ ਕਿ ਤਨ ਮਿਲੇ ਤੇ ਤੇਰੀ ਬੰਦਗੀ ਰੱਜ ਕੇ ਕਰਾਂ, ਤੇ ਜੇਕਰ ਤੇਰੀ ਬੰਦਗੀ ਹੀ ਨਹੀਂ ਕਰਨੀ ਤੇ ਮੈਨੂੰ ਇਸ ਕੀਮਤੀ ਸਰੀਰ ਵਿੱਚ ਰਹਿਣ ਦਾ ਕੋਈ ਸ਼ੌਂਕ ਨਹੀਂ। ਉਹਨਾਂ ਦੀ ਗਜ਼ਲ ਦਾ ਪਹਿਲਾ ਸ਼ੇਰ ਹੈ ਹਵਾਏ ਬੰਦਗੀ। ਸ਼ਬਦ ਹੈ ਹਵਾਏ, ਆ ਹਵਾਨੀ, ਹਵਾਏ ਦਾ ਅਰਥ ਤਾਂ ਅੰਦਰ ਦਾ ਫੁਰਨਾ। ਹਵਾਏ ਬੰਦਗੀ ਆਵੁਰਦ ਦਰ ਵਜੂਦ ਮਰਾ। ਵਜੂਦ ਦਾ ਅਰਥ ਹੈ ਬੋਡੀ, ਸਾਡਾ ਜਿਸਮ। ਕਹਿੰਦੇ ਨੇ ਤੇਰੀ ਬੰਦਗੀ ਦੀ ਤਾਂਘ, ਤੇਰੇ ਬੰਦਗੀ ਦੀ ਲੋਚਾ, ਤੇਰੀ ਬੰਦਗੀ ਦੀ ਖਾਵਸ਼ ਮੈਨੂੰ ਇਸ ਵਜੂਦ ਵਿੱਚ ਲੈ ਕੇ ਆਈ। ਇਹ ਤਨ ਮੈਂ ਤਾਂ ਹਾਸਲ ਕੀਤਾ, ਮੈਂ ਤਨ ਲੈ ਕੇ ਤੇਰੀ ਬੰਦਗੀ ਕਰ ਸਕਾਂ। ਹਵਾਏ ਬੰਦਗੀ ਅਵੁਰਦ ਦਰ ਵਜੂਦ ਮਰਾ, ਵਗਰਨੇ ਜੋ ਕੇ ਚੁਨੀ ਆਮਦਨ ਨਾਬੂਦ ਮਰਾ। ਜੇ ਸਰੀਰ ਲੈ ਕੇ ਤੇਰੀ ਬੰਦਗੀ ਨਹੀਂ ਕਰਨੀ ਤੇ ਮੈਨੂੰ ਇਸ ਸਰੀਰ ਵਿੱਚ ਰਹਿਣ ਦਾ ਕੋਈ ਸ਼ੌਂਕ ਨਹੀਂ। ਮਹਾਰਾਜ ਜੀ ਨੇ ਕਿਹਾ ਉਸ ਕਾਦਰ ਦੀ ਬੰਦਗੀ, ਸਿਮਰਨ ਹੀ ਇੱਕ ਪੁਲ ਹੈ, ਇਉਂ ਸਮਝ ਲਓ ਸਿਮਰਨ ਇੱਕ ਪੁਲ ਹੈ ਜਿਹੜਾ ਪਰਮਾਤਮਾ ਨਾਲ ਸਾਨੂੰ ਜੋੜਦਾ ਪਿਆ। ਸਿਮਰਨ ਇੱਕ ਕਿਰਨ ਹੈ ਜਿਹੜੀ ਪਰਮਾਤਮਾ ਰੂਪੀ ਸੂਰਜ ਵਿੱਚੋਂ ਨਿਕਲਦੀ ਏ ਤੇ ਮਨੁੱਖ ਦੇ ਅੰਦਰ ਨੂੰ ਪੂਰਨ ਖੜਾਉ ਦਿੰਦੀ ਹੈ। ਸਤਿਗੁਰੂ ਕਹਿੰਦੇ ਜਿੰਨੀ ਦੇਰ ਤੱਕ ਤੇਰੇ ਸਵਾਸ ਨੇ ਓਨੀ ਦੇਰ ਤੱਕ ਤੂੰ ਬੰਦਗੀ ਕਰ। ਦੋ ਚੀਜ਼ਾਂ ਖਾਸ ਕਰਕੇ ਬੰਦਗੀ ਵਿੱਚ ਰੁਕਾਵਟ ਬਣਦੀਆਂ ਨੇ। ਵੈਸੇ ਤਾਂ ਅਨੇਕਾਂ ਮਾਇਆ ਦੇ ਛਲਾਵੇ ਨੇ, ਹੈ ਉਹਦੀ ਖੇਡ। ਕਬੀਰ ਸਾਹਿਬ ਨੇ ਤਾਂ ਕਿਹਾ ਕਿ ਕਬੀਰ ਆਈ ਮੁਝੈ ਪੈ ਅਨ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼। ਜਾਂ ਸਾਹਿਬ ਨੇ ਕਿਹਾ ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕਈ ਕੌਤਕ ਵਰਤਾ ਕੇ ਆਈ ਰੋਕਣ ਵਾਸਤੇ, ਪਰ ਦੋ ਖਾਸ ਕਰਕੇ ਰੁਕਾਵਟਾਂ ਨੇ ਬੰਦਗੀ ਵਿੱਚ ਬਣਦੀਆਂ। ਪਰ ਜਦੋਂ ਕੋਈ ਜੁੜ ਜਾਂਦਾ, ਸੱਚ ਇਹ ਵੇ ਦੋਨੇ ਹੀ ਉਹ ਖੰਡਾ ਜਾਂਦਾ ਜ਼ਿੰਦਗੀ ਵਿੱਚ, ਉਹ ਰੁਕਾਵਟ ਰੁਕਾਵਟ ਨਹੀਂ। ਇੱਕ ਤਾਂ ਅੱਤ ਦਾ ਸੁੱਖ ਜਦੋਂ ਹੁੰਦਾ ਹੈ, ਸਚਾਈ ਇਹ ਵੇ ਕਈ ਵਾਰੀ ਉਹ ਵੀ ਰੁਕਾਵਟ ਬਣ ਜਾਂਦਾ ਹੈ। ਦੂਸਰਾ, ਜਦੋਂ ਬੰਦੇ ਦੇ ਸਰੀਰ ਤੇ ਪਰਿਵਾਰ ਵਿੱਚ ਅੱਤ ਦਾ ਦੁੱਖ ਹੁੰਦਾ ਹੈ ਤੇ ਅੱਤ ਦਾ ਦੁੱਖ ਵੀ ਕਈ ਵਾਰੀ ਸਾਡੇ ਵਾਸਤੇ ਰੁਕਾਵਟ ਬਣ ਜਾਂਦਾ।
ਅੱਤ ਦਾ ਸੁੱਖ ਤੇ ਅੱਤ ਦਾ ਦੁੱਖ, ਇਹ ਦੋਨੋਂ ਰੁਕਾਵਟ ਬਣਦੇ ਨੇ। ਜਦੋਂ ਸੁੱਖ ਹੁੰਦਾ, ਕੋਈ ਐਸਾ ਵਿਰਲਾ ਵਿਰਲਾ ਜਨਮਿਆ ਕਿ ਜਿਹਦੇ ਕੋਲ ਸੁੱਖ ਆਇਆ ਹੋਵੇ, ਪ੍ਰਭਤਾ ਆਈ ਹੋਵੇ ਤੇ ਉਹਦੇ ਅੰਦਰ ਹੰਕਾਰ ਨਾ ਗਿਆ ਹੋਵੇ। ਇਹ ਤਾਂ ਕੁਦਰਤੀ ਤੌਰ ਤੇ ਜਦੋਂ ਪਦਵੀ, ਧਨ, ਪਦਾਰਥ ਤੇ ਸੁੱਖ ਆਉਂਦੇ ਨੇ, ਹੰਗਤਾ ਬੀਜ ਤਾਂ ਆਪਣੇ ਆਪ ਹੀ ਨਾਲ ਆ ਜਾਂਦਾ। ਤੁਲਸੀ ਜੀ ਨੇ ਕਿਹਾ, ਕੋ ਜਨਮਿਓ ਐਸੋ ਜਗ ਮਾਹੀ, ਪ੍ਰਭਤਾ ਪਾਏ ਜਾਸ ਮਦ ਨਾਹੀ। ਕੋਈ ਜੰਮਿਆ ਐਸਾ ਜਿਹਦੇ ਕੋਲ ਪ੍ਰਭਤਾ ਹੋਵੇ ਤੇ ਹੰਕਾਰ ਨਾ ਨਾਲ ਆਇਆ ਹੋਵੇ। ਇੱਕ ਸੁਭਾਅ ਹੈ, ਜਦੋਂ ਬੰਦੇ ਕੋਲ ਸਹੂਲਤ ਹੁੰਦੀ ਏ, ਅੰਦਰ ਦੀ ਖੰਗਤਾ ਦੀ ਚੋਟ ਜ਼ਿਆਦੀ ਗਹਿਰੀ ਹੋ ਜਾਂਦੀ। ਸਤਿਗੁਰੂ ਨੇ ਦੋ ਹੀ ਬਚਨ ਕਹੇ, ਮਾਂਝ ਕੀ ਵਾਰ ਦੇ ਦੋ ਸ਼ਲੋਕ ਨੇ, ਇੱਕ ਵਿੱਚ ਅੱਤ ਦਰਜੇ ਦਾ ਸੁੱਖ ਤੇ ਇੱਕ ਵਿੱਚ ਅੱਤ ਦਰਜੇ ਦਾ ਦੁੱਖ, ਪਰ ਦੋਨਾਂ ਦੀ ਅਖੀਰਲੇ ਸ਼ਲੋਕ ਦੀ ਸੰਪੰਨਤਾ ਦੋਨਾਂ ਦੀ ਇੱਕੋ ਤੁਕ ਨਾਲ ਹੁੰਦੀ। ਗੁਰੂ ਨਾਨਕ ਸਾਹਿਬ ਦੇ ਬਚਨ, ਮਹਾਰਾਜ ਕਹਿੰਦੇ, ਹੇ ਪਰਮਾਤਮਾ, ਤੁਸੀਂ ਇੰਨਾ ਕੁ ਸੁੱਖ ਦੇ ਦੇਵੋ ਕਿ ਮੇਰੇ ਵਾਸਤੇ ਆ ਪਾਣੀ ਦੇ ਭਰੇ ਹੋਏ ਦਰਿਆ ਨਜ਼ਰ ਭਰ ਕੇ ਦੇਖਾਂ ਤੇ ਪਾਣੀ ਵੀ ਦੁੱਧ ਬਣ ਜਾਏ। ਐਡਾ ਵੱਡਾ ਸੁੱਖ, ਕਿਉਂਕਿ ਹਿੰਦੁਸਤਾਨ ਵਿੱਚ ਸਭ ਤੋਂ ਵੱਡਾ ਸੁੱਖ ਇਹਨੂੰ ਮੰਗਦੇ ਸਨ, ਦੁੱਧ, ਪੁੱਤਰ ਤੇ ਧਨ। ਮੇਰੇ ਵਾਸਤੇ ਪਾਣੀ ਦੀਆਂ ਨਦੀਆਂ, ਦਰਿਆ ਇਹ ਦੁੱਧ ਦੇ ਬਣ ਜਾਣ ਤੇ ਜਿਤਨੀ ਜ਼ਮੀਨ ਦੀ ਪਈ ਹੋਈ ਮਿੱਟੀ ਹੈ, ਮੈਂ ਸਪਰਸ਼ ਕਰਾਂ ਤੇ ਮੇਰੇ ਵਾਸਤੇ ਮਿੱਟੀ ਵੀ ਮਿੱਠੀ ਸ਼ੱਕਰ ਬਣ ਜਾਏ। ਜਿਤਨੇ ਜ਼ਮੀਨ ਉੱਤੇ ਉੱਗੇ ਹੋਏ ਪੇੜ ਪੌਦੇ ਨੇ, ਰੁੱਖ ਨੇ, ਇਹ ਸਾਰੇ ਰੁੱਖਾਂ ਦੇ ਪੱਤੇ ਹੀਰੇ ਮੋਤੀ ਤੇ ਚਾਂਦੀ ਬਣ ਜਾਣ। ਜੇ ਮੈਂ ਪਹਾੜਾਂ ਵੱਲ ਨਜ਼ਰ ਮਾਰਾਂ, ਉਹ ਚਮਕਦਾ ਹੋਇਆ ਸੋਨਾ ਬਣ ਜਾਏ। ਜੇ ਇੰਨੀ ਸੁੱਖ ਤੂੰ ਮੇਰੇ ਘਰ ਵਿੱਚ ਦੇ ਦੇਵੇਂ, ਇੱਕ ਕਿਰਪਾ ਕਰੀ, ਮੈਂ ਦਰਿਆ ਨਦੀਆਂ ਦੁੱਧ ਦੀਆਂ ਭਰੀਆਂ ਦੇਖ ਕੇ, ਮਿੱਟੀ ਨੂੰ ਸ਼ੱਕਰ ਬਣੀ ਦੇਖ ਕੇ, ਸੋਨਾ ਚਾਂਦੀ ਹੀਰੇ ਮੋਤੀਆਂ ਦੀ ਚਮਕ ਦੇਖ ਕੇ ਕਦੇ ਤੇਰੀ ਬੰਦਗੀ ਨਾ ਛੱਡ ਬਵਾਂ। ਸਭ ਕੁਝ ਲੈ ਕੇ ਵੀ ਮੇਰੇ ਅੰਦਰ ਦਾ ਚਾਅ ਇਹ ਬਣਿਆ ਰਹੇ ਕਿ ਮੈਂ ਤੇਰੀ ਬੰਦਗੀ ਕਰਨੀ। ਇਹ ਸ਼ਲੋਕ ਹੈ, ਨਦੀਆਂ ਹੋਵੈ ਧੇਣੂਆਂ। ਧੇਨੂ ਦਾ ਅਰਥ ਵੈਸੇ ਹੁੰਦਾ ਗਾਂ। ਅਸੀਂ ਧੇਣੂਆਂ ਦਾ ਭਾਵ ਅਰਥ ਲਵਾਂਗੇ ਕਿ ਦੁੱਧ ਦੀਆਂ ਨਦੀਆਂ। ਨਦੀਆਂ ਹੋਵੈ ਧੇਣੂਆਂ, ਸੁੰਮ ਹੋਵੈ ਦੁੱਧ ਘੀਓ, ਸਗਲੀ ਧਰਤੀ ਸ਼ੱਕਰ ਹੋਵੈ, ਖੁਸ਼ੀ ਕਰੈ ਨਿਤ ਜੀਓ। ਪਰਬਤ ਸੋਨਾ ਰੂਪਾ ਹੋਵੈ, ਉੱਪਰ ਲਾਲ ਜੜਾਓ। ਮਹਾਰਾਜ ਕਹਿੰਦੇ ਨੇ, ਪੀ ਤੂੰ ਹੈ ਸਾਲਾਹਣਾ, ਆਖਣ ਲਹੇ ਨਾ ਚਾਓ। ਇੱਕ ਕਿਰਪਾ ਕਰ, ਇੰਨਾ ਸੁੱਖ ਲੈ ਕੇ ਮੇਰੇ ਅੰਦਰ ਦਾ ਚਾਅ ਇਹ ਬਣਿਆ ਰਹੇ, ਮੈਂ ਤੇਰੀ ਸਲੋਤਾ ਕਰਦਾ ਰਹਾਂ।
ਹੁਣ ਬੰਦਾ ਸੋਚੇਗਾ ਕਿ ਜਿਹਦੇ ਕੋਲ ਇੰਨੇ ਸੁੱਖ ਨੇ ਉਹ ਤਾਂ ਸਲਾਹੇਗਾ ਹੀ। ਹੁਣ ਇੱਕ ਪਾਸੇ ਅੱਤ ਦਾ ਸੁੱਖ, ਪਰ ਮਹਾਰਾਜ ਕਹਿੰਦੇ ਨੇ ਦੂਜੇ ਪਾਸੇ ਜੇ ਦੁੱਖ ਆ ਜਾਏ ਤੇ ਉਹ ਦੁੱਖ ਵੀ ਸਿਖਰ ਦਾ। ਉਹ ਦੁੱਖ ਇਹ ਨਹੀਂ ਕਿ ਬੁਖਾਰ ਚੜ੍ਹ ਜਾਏ, ਉਹ ਦੁੱਖ ਉਹ ਨਹੀਂ ਕਿ ਕਿਤੇ ਥੋੜਾ ਬਹੁਤਾ ਪੈਸੇ ਦਾ ਨੁਕਸਾਨ ਹੋ ਜਾਏ। ਕਹਿਣ ਲੱਗੇ ਮੰਨ ਲਿਆ ਜਾਏ ਇੰਨਾ ਵੱਡਾ ਮੇਰੇ ਤਨ ਨੂੰ ਦੁੱਖ ਲੱਗ ਜਾਏ, ਡਾਕਟਰ ਹਕੀਮ ਤੇ ਵੈਦ ਜਵਾਬ ਦੇ ਦੇ ਵੀ ਤੇਰਾ ਇਲਾਜ ਕੋਈ ਨਹੀਂ, ਕਿਤੇ ਵੀ ਤੇਰਾ ਬਚਾਅ ਨਹੀਂ। ਤੇ ਇੱਕ ਮੈਂ ਅਰਜ਼ ਕਰਾਂ, ਮੈਂ ਡਾਕਟਰ ਹਕੀਮ ਵੈਦ ਕਿਹਾ, ਪਰ ਗੁਰਬਾਣੀ ਦੀ ਜਿਹੜੀ ਖੇਡ ਹੈ ਨਾ, ਇਹ ਨਹੀਂ ਕਿ ਅਨਪੜ੍ਹਤਾ ਦੀ ਮੈਂ ਗੱਲ ਕੋਈ ਕਰਨ ਲੱਗਾ, ਜਿਹੜੀ ਰੂਹਾਨੀਅਤ ਹੈ, ਜਿਹੜੀ ਅਧਿਆਤਮਿਕ ਅਵਸਥਾ, ਅਧਿਆਤਮਿਕ ਜੀਵਨ ਹੈ, ਜਿੱਥੇ ਦੁਨੀਆ ਦੀ ਬੁੱਧੀ ਖਤਮ ਹੁੰਦੀ ਹੈ, ਸੱਚ ਇਹ ਅਧਿਆਤਮਿਕ ਅਧਿਆਤਮਤਾ ਆਤਮਿਕ ਜੀਵਨ ਪਰਮਾਰਥ ਦੀ ਉੱਥੇ ਸ਼ੁਰੂਆਤ ਹੁੰਦੀ ਹੈ। ਭਾਈ ਵੀਰ ਸਿੰਘ ਉਹਨਾਂ ਇੱਕ ਸ਼ਬਦ ਕਿਹਾ ਸੀ, ਕਹਿਣ ਲੱਗੇ ਜਿਨ੍ਹਾਂ ਉਚਾਈਆਂ ਉੱਤੇ ਬੁੱਧੀ ਖੰਭ ਸਾਰ ਢੱਠੀ, ਮੱਲੋ ਮੱਲੀ ਦਿਲ ਉੱਥੇ ਮਾਰਦਾ ਉਡਾਰੀਆਂ। ਬੁੱਧੀ ਦੀ ਪਹੁੰਚ ਬੰਦਗੀ ਤੱਕ ਨਹੀਂ। ਚੇਤੇ ਰੱਖਿਓ, ਬੁੱਧੀ ਦੀ ਕੋਈ ਸੀਮਾ ਹੈ, ਅਕਲ ਵਾਲਾ ਉੱਥੋਂ ਤੱਕ ਕਿਵੇਂ ਪਹੁੰਚੇਗਾ? ਇਕਬਾਲ ਨੇ ਇੱਕ ਸ਼ਬਦ ਕਿਹਾ ਸੀ, ਕਹਿਣ ਲੱਗਾ ਅਕਲ ਵਾਲਾ ਰੱਬ ਦੀ ਦਹਿਲੀਜ਼ ਤੱਕ ਪਹੁੰਚ ਜਾਂਦਾ ਹੈ, ਪਰ ਬਦਕਿਸਮਤੀ ਵੇ ਅਕਲ ਵਾਲੇ ਨੂੰ ਦਰਵਾਜ਼ਾ ਖੋਲ੍ਹਣ ਦੀ ਜਾਚ ਨਹੀਂ ਆਉਂਦੀ। ਦਹਿਲੀਜ਼ ਤੱਕ ਪਹੁੰਚਦਾ ਹੈ, ਗੱਲਾਂ ਕਰਦੇ ਬਿਲਕੁਲ ਸਿੱਧ ਕਰ ਦਿੰਦਾ ਹੈ, ਪਰ ਉਹਦੇ ਕੋਲ ਭਾਵਨਾ ਨਹੀਂ, ਕਿਉਂਕਿ ਉਹਦੇ ਘਰ ਦੇ ਦਰਵਾਜ਼ੇ ਜੇ ਅਕਲ ਨਾਲ ਖੋਲਦੇ ਹੁੰਦੇ ਤੇ ਸਾਰੇ ਸਿਆਣੇ ਹੀ ਰੱਬ ਨੂੰ ਪਾ ਜਾਂਦੇ। ਪਰ ਗੁਰੂ ਨੇ ਸਿਆਣਿਆਂ ਨੂੰ ਵੀ ਕਹਿ ਦਿੱਤਾ ਕਿ ਗੁਰ ਕੀ ਮਾਤੂ ਲੈ ਇਆਨੇ, ਭਗਤ ਬਿਨਾ ਬੋ ਡੂਬੇ ਸਿਆਣੇ। ਕਹਿੰਦਾ ਉਹ ਪਹੁੰਚ ਜਾਂਦਾ, ਪਰ ਜਿਹੜੀ ਅੰਦਰ ਦੀ ਭਾਵਨਾ ਹੈ, ਭਾਈ ਸਾਹਿਬ ਕਹਿੰਦੇ ਨੇ ਜਿੰਨਾ ਉਚਾਈਆਂ ਉੱਤੇ ਬੁੱਧੀ ਖੰਭ ਸਾਰ ਢੱਠੀ, ਮੱਲੋ ਮੱਲੀ ਦਿਲ ਉੱਥੇ ਮਾਰਦਾ ਉਡਾਰੀਆਂ, ਪਿਆਲੇ ਅਣਡਿੱਠ ਨਾਲ ਬੁੱਲ ਲੱਗ ਜਾਣ ਉੱਥੇ, ਰਸ ਤੇ ਸਰੂਰ ਆਵੇ ਝੂਮਾਂ ਆਉਣ ਪਿਆਰੀਆਂ। ਗਿਆਨੀ ਸਾਨੂੰ ਹੋੜਦਾ ਤੇ ਵਹਿਮੀ ਢੋਲਾ ਆਖਦਾ। ਕਹਿੰਦੇ ਕਿਸੇ ਗਿਆਨੀ ਕੋਲ ਗੱਲ ਕਰ ਬੰਦਗੀ ਦੀ, ਉਹ ਕਰੇਗਾ ਛੱਡ ਪਰਾਂ, ਤੂੰ ਕਿਸ ਵਹਿਮ 'ਚ ਪੈ ਗਿਆ। ਸੱਚੀ ਗੱਲ ਹੈ। ਉਹ ਗੱਲ ਕਹੇਗਾ ਤੂੰ ਕਿਹੜੇ ਪਾਸੇ ਤੁਰ ਪਿਆ, ਤੂੰ ਕਰਮਕਾਂਡੀ ਬਣ ਗਿਆ। ਉਹ ਕਹਿੰਦੇ ਨੇ ਗਿਆਨੀ ਸਾਨੂੰ ਹੋੜਦਾ ਤੇ ਵਹਿਮੀ ਢੋਲਾ ਆਖਦਾ, ਮਾਰੇ ਗਏ ਨੇ ਉਹ ਜਿਨ੍ਹਾਂ ਲਾਈਆਂ ਬੁੱਧੋਂ ਪਾਰ ਤਾਰੀਆਂ। ਭਾਈ ਸਾਹਿਬ ਕਹਿੰਦੇ ਨੇ ਬੈਠ ਵੇ ਗਿਆਨੀ, ਬੁੱਧੀ ਮੰਡਲੇ ਦੀ ਕੈਦ ਵਿੱਚ ਵਲਵਲੇ ਦੇ ਦੇਸ਼ ਮੇਰੀਆਂ ਲੱਗ ਗਈਆਂ ਯਾਰ। ਮੈਂ ਇੱਕ ਬੇਨਤੀ ਕਰਾਂ ਕਿ ਦੇਖੋ, ਜਿੱਥੇ ਦੁਨੀਆ ਦੀ ਹਰ ਹਰਕਤ ਬੰਦ ਹੁੰਦੀ ਹੈ, ਹਰਕਤ ਸ਼ਬਦ ਮੈਂ ਵਰਤਿਆ ਯਤਨ, ਉੱਥੋਂ ਰੱਬ ਦੀ ਹਰਕਤ ਸ਼ੁਰੂ ਹੁੰਦੀ ਹੈ। ਇੱਕ ਮੈਂ ਸਿਰਫ ਦੋ ਪ੍ਰਮਾਣ ਅਰਜ਼ ਕਰ ਦੇਣਾ, ਕਿਉਂਕਿ ਤੁਸੀਂ ਸਾਰੇ ਬਾਣੀ ਪੜ੍ਹਨ ਵਾਲੇ ਹੋ। ਗੁਰੂ ਤੇਗ ਬਹਾਦਰ ਸਾਹਿਬ ਦਾ ਅਸੀਂ ਦੋਹਰਾ ਪੜ੍ਹਨੇ, ਪਤਾ ਨਹੀਂ ਮੈਨੂੰ ਪੜ੍ਹ ਕੇ ਆਣਾ ਸੀਸਗੰਜ ਸਾਹਿਬ ਐਤਕੀ ਕਥਾ ਕਰਦਿਆਂ, ਅਰਥ ਤਾਂ ਅੱਗੇ ਵੀ ਕਰੀਦੇ ਸਨ, ਪਰ ਬੜਾ ਵੱਡਾ ਇੱਕ ਧਰਵਾਸ ਮਿਲਿਆ ਉਸ ਦਿਨ ਕਥਾ ਕਰਦਿਆਂ। ਉਹ ਸ਼ਬਦ ਸੀ, ਇੱਕ ਤਾਂ ਹੈ ਕਛੂ ਨਾ ਹੋਤ ਉਪਾਏ, ਤੇ ਬੰਦਾ ਕਹਿੰਦਾ ਬਸ ਕਹਾਣੀ ਗਈ, ਕੁਛ ਨਹੀਂ ਹੋ ਸਕਦਾ। ਕਛੂ ਨਾ ਹੋਤ ਉਪਾਏ ਤੋਂ ਬਾਅਦ ਉਸੇ ਗੁਰੂ ਨੇ ਕਿਹਾ ਸਭ ਕੁਛ ਹੋਤ ਉਪਾਏ। ਧਿਆਨ ਦਿਆ ਜੀ, ਪਹਿਲੇ ਬਚਨ ਵਿੱਚ ਕਿਹਾ ਕਛੂ ਨਾ ਹੋਤ ਉਪਾਏ, ਬੰਧਨ ਪੈ ਗਏ ਨੇ, ਮੁਸੀਬਤਾਂ ਨੇ ਘੇਰ ਲਿਆ, ਹਰ ਬੰਦਾ ਕਹਿੰਦਾ ਪਿਆ ਤੇਰੇ ਬਚਨ ਦੀ ਕੋਈ ਉਮੀਦ ਨਹੀਂ। ਕਈ ਵਾਰੀ ਆਰਥਿਕ ਪੱਖੋਂ ਬੰਦਾ ਡੁੱਬ ਜਾਏ ਤੇ ਰਿਸ਼ਤੇਦਾਰ ਵੀ ਕਹਿੰਦੇ ਨੇ ਹੁਣ ਮਦਦ ਕਿਹਨੇ ਕਰਨੀ, ਇਹਨੂੰ ਡੁੱਬੇ ਨੂੰ ਕਿਹਨੇ ਬਾਹਰ ਕੱਢਣਾ, ਇਹਦੀ ਕੋਈ ਉਮੀਦ ਨਹੀਂ। ਬੰਦਾ ਬਿਮਾਰ ਹੋ ਜਾਏ, ਡਾਕਟਰ ਵੀ ਕਹਿ ਦਿੰਦੇ ਨੇ ਸੱਚ ਇਹ ਵੇ ਸਾਡੇ ਕੋਲ ਕੋਈ ਦਵਾ ਨਹੀਂ, ਇਹਦੇ ਬਚਣ ਦੀ ਕੋਈ ਉਮੀਦ ਨਹੀਂ। ਜੇ ਆਚਰਣ ਪੱਖੋਂ ਵੀ ਆਦਮੀ ਡਿੱਗ ਜਾਵੇ ਤੇ ਸਾਡਾ ਸਮਾਜ ਕਹਿਣ ਲੱਗ ਪੈਂਦਾ ਛੱਡੋ, ਇਹ ਤਾਂ ਗਰਕ ਗਿਆ, ਹੁਣ ਇਸ ਬੰਦੇ ਦੀ ਕੋਈ ਆਸ ਨਹੀਂ। ਬਸ ਫਰਕ ਥੋੜਾ ਜਿਹਾ ਇੰਨਾ, ਸਾਡਾ ਸਮਾਜ ਸੜਕ ਤੇ ਡਿੱਗਿਆ ਹੋਇਆਂ ਨੂੰ ਤਾਂ ਚੁੱਕਣ ਨੂੰ ਤਿਆਰ ਹੈ, ਪਰ ਜੀਵਨ ਦੇ ਪੰਧ ਤੇ ਡਿੱਗਿਆ ਹੋਇਆਂ ਤੋਂ ਨਫ਼ਰਤ ਕਰਦਾ। ਬਸ ਇੰਨਾ ਕੁ ਫਰਕ ਹੈ। ਸੜਕ ਤੇ ਤੁਰਨੇ ਆ, ਕੋਈ ਐਕਸੀਡੈਂਟ ਹੋਵੇ, ਰਿਸ਼ਤੇਦਾਰ ਨਾ ਵੀ ਹੋਵੇ, ਤੇ ਆਪਾਂ ਯਤਨ ਕਰਨੇ ਆ ਵੀ ਇਸ ਬੰਦੇ ਦੀ ਹੈਲਪ ਕਰੋ ਜਿਹੜਾ ਡਿੱਗਿਆ, ਉਸ ਜਾਣਦੇ ਵੀ ਨਹੀਂ। ਸੜਕ ਤੇ ਡਿੱਗੇ ਹੋਏ ਨੂੰ ਤਾਂ ਸਾਰੇ ਚੁੱਕਣ ਨੂੰ ਤਿਆਰ ਨੇ, ਪਰ ਜਦੋਂ ਜ਼ਿੰਦਗੀ ਦੇ ਟਰੈਕ ਤੋਂ ਕੋਈ ਥਿੜਕ ਜਾਂਦਾ ਨਾ, ਉਹਦੀ ਬਦਨਾਮੀ ਕੀਤੀ ਜਾਂਦੀ ਏ। ਉਹਨਾਂ ਡਿੱਗਿਆਂ ਹੋਇਆਂ ਨੂੰ ਕੇਵਲ ਬਾਬਾ ਨਾਨਕ ਹੀ ਚੁੱਕਦਾ, ਜਿਹੜਾ ਜੀਵਨ ਦੇ ਪੰਧ ਤੋਂ ਥਿੜਕਦਾ। ਮੈਂ ਬੇਨਤੀ ਕਰਾਂ, ਜੀਵਨ ਪੱਖੋਂ ਵੀ ਕੋਈ ਨਿੱਘਰ ਜਾਏ, ਅਸੀਂ ਕਹਿੰਦੇ ਹਾਂ ਕੋਈ ਉਪਾਅ ਨਹੀਂ, ਪਰ ਦੇਖੋ ਸਤਿਗੁਰੂ ਨੇ ਕਿੱਡੀ ਵੱਡੀ ਧਰਵਾਸ ਦਿੱਤੀ। ਪਹਿਲਾ ਬਚਨ ਕੀਤਾ ਬਲ ਛੁਟਕਿਓ, ਇਹਦੇ ਜਿੰਨੇ ਮਰਜ਼ੀ ਅਰਥ ਵਿਸਤਾਰ ਨਾਲ ਕਰੋ। ਆਤਮਿਕ ਬਲ ਕਰ ਲਓ, ਸਰੀਰਕ ਬਲ ਕਰ ਲਓ, ਧਨ ਦਾ ਬਲ ਕਰ ਲਓ, ਜੇ ਕੋਈ ਵੀ ਸਾਡੇ ਕੋਲ ਤਾਕਤ ਹੈ ਉਹ ਤਾਕਤ ਚਲੀ ਗਈ। ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ। ਸਮਾਜ ਕਹਿੰਦਾ ਹੁਣ ਕੋਈ ਉਪਾਅ ਨਹੀਂ, ਕੋਈ ਯਤਨ ਨਹੀਂ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗੱਜ ਜਿਉ ਹੋ ਸਹਾਇ। ਤੇ ਅੱਗੇ ਮਹਾਰਾਜ ਧੀਰਜ ਦਿੰਦੇ ਨੇ, ਨਹੀਂ ਜੇ ਬਲ ਛੁਟਕਿਆ ਹੈ ਉਹ ਵਾਪਸ ਆ ਸਕਦਾ ਹੈ, ਜੇ ਬੰਧਨ ਪੈ ਗਏ ਨੇ ਬੰਧਨ ਟੁੱਟ ਸਕਦੇ ਨੇ, ਜੇ ਤੂੰ ਫਸ ਗਿਆ ਨਿਕਲ ਸਕਣਾ ਹੈ। ਕਹਿਣ ਲੱਗੇ ਬਲ ਹੋਵਾ ਬੰਧਨ ਛੁੱਟੇ ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰੇ ਹਾਥ ਮੈਂ ਤੁਮੀ ਹੋਤ ਸਹਾਇ। ਬਸ ਆ ਦੋ ਸ਼ਬਦ ਕਛੂ ਨਾ ਹੋਤ ਉਪਾਏ ਸੰਸਾਰ ਕਹਿੰਦਾ ਸਭ ਕੁਝ ਖੋਤ ਉਪਾਏ, ਇੱਕ ਅਧਿਆਤਮਿਕ ਜੀਵਨ ਕਮਾਉਣ ਵਾਲਾ ਕਹਿੰਦਾ। ਮੈਂ ਬੇਨਤੀ ਕੀਤੀ, ਕਰ ਬੰਦੇ ਤੂੰ ਬੰਦਗੀ, ਉਸ ਤੁਕ ਵੱਲ ਲਿਖੀ। ਦੇਖੋ, ਪਹਿਲੀ ਗੱਲ ਅੱਤ ਦਾ ਸੁੱਖ, ਉਹ ਵੀ ਰੁਕਾਵਟ ਹੈ। ਦੂਜਾ ਹਜ਼ੂਰ ਨੇ ਕਿਹਾ ਅੱਤ ਦਾ ਦੁੱਖ ਆ ਜਾਏ, ਸਰੀਰ ਨੂੰ ਮੰਨ ਲਓ ਰੋਗ ਲੱਗ ਜਾਏ, ਡਾਕਟਰ ਵੈਦ ਹਕੀਮ ਸਾਰੇ ਕਹਿ ਦੇਣ ਇਹਦੇ ਬਚਣ ਦੀ ਉਮੀਦ ਨਹੀਂ। ਇੱਕ ਤਨ ਨੂੰ ਰੋਗ ਲੱਗ ਗਿਆ ਤੇ ਦੂਜਾ ਸਮਾਜ ਵਿਰੋਧ ਵਿੱਚ ਉੱਠ ਖਲੋਤਾ, ਕੋਈ ਵੀ ਆਪਣਾ ਨਹੀਂ, ਹਰ ਬੰਦਾ ਨਫ਼ਰਤ ਕਰਦਾ ਹੈ। ਤੇ ਮਹਾਰਾਜ ਕਹਿੰਦੇ ਨੇ ਕੱਲਾ ਸਮਾਜ ਨਹੀਂ ਕਿ ਹਕੂਮਤ ਵਾਲੇ ਬਾਦਸ਼ਾਹ ਰਾਜੇ ਉਹ ਵੀ ਖੂਨ ਦੇ ਪਿਆਸੇ ਬਣ ਕੇ ਘਰ ਟਿਕਣ ਨਹੀਂ ਦਿੰਦੇ। ਮਹਾਰਾਜ ਕਹਿੰਦੇ ਨੇ ਜੇ ਏਡਾ ਵੱਡਾ ਦੁੱਖ ਵੀ ਜ਼ਿੰਦਗੀ ਚ ਆ ਪਏ, ਇੱਕ ਕਿਰਪਾ ਕਰੀ ਮਾਲਕ, ਮੈਂ ਇੰਨੇ ਵੱਡੇ ਦੁੱਖ ਵਿੱਚ ਵੀ ਤੇਰੀ ਬੰਦਗੀ ਨਾ ਕਿਤੇ ਛੱਡ ਦੇ। ਸਤਿਗੁਰੂ ਦੇ ਬਚਨ ਨੇ। ਪਹਿਲਾ ਸੀ ਕਿ ਨਦੀਆਂ ਹੋਵੇ ਧੇਣਵਾ, ਉਸ ਵਿੱਚ ਅਗਲਾ ਸ਼ਲੋਕ ਹੈ ਜੇ ਦੇਖ ਦੁੱਖ ਲਾਈਐ, ਜੇ ਬੋਡੀ ਨੂੰ ਦੇਹ ਨੂੰ ਦੁੱਖ ਲੱਗ ਜਾਏ, ਪਾਪ ਗ੍ਰਹਿ ਦੋਇ ਰਾਹ, ਰਾਹੂ ਤੇ ਕੇਤੂ, ਚਾਲ ਦੋਨਾਂ ਦੀ ਵਿਰੋਧ ਵਿੱਚ ਹੋ ਜਾਏ, ਸਮਾਂ ਮਾੜਾ ਆ ਜਾਏ, ਜੇ ਦੇਖ ਦੁੱਖ ਲਾਈਐ ਪਾਪ ਗ੍ਰਹਿ ਦੋਇ ਰਾਹ, ਰਤ ਪੀਣੇ ਰਾਜੇ ਸਿਰੈ ਉੱਪਰ ਰੱਖੀਐ, ਐਵੇਂ ਜਾਪੈ ਭਾਉ ਵੀ ਤੂੰ ਹੈ ਸਾਲਾਹਣਾ ਆਖਣ ਲਹਿ ਨਾ ਚਾਹੋ। ਮਾਲਕ, ਅੱਕ ਦਾ ਸੁੱਖ ਇਹ ਵੀ ਰੁਕਾਵਟ ਨਾ ਬਣੇ ਤੇ ਅੱਤ ਦਾ ਦੁੱਖ ਇਹ ਵੀ ਰੁਕਾਵਟ ਨਾ ਬਣੇ। ਹਜ਼ੂਰ ਨੇ ਕਿਹਾ ਤੂੰ ਬੰਦਗੀ ਕਰ, ਤੂੰ ਸਿਮਰਨ ਕਰ, ਤੂੰ ਉਹਦੀ ਯਾਦ ਵੀ ਜੁੜ। ਹੁਣ ਉਸ ਦੀ ਯਾਦ, ਉਹਦੀ ਬੰਦਗੀ ਸੱਚ ਇਹਦੇ ਉਹਦੀ ਰਹਿਮਤ ਨੂੰ ਸਾਡੇ ਅੰਦਰ ਅਡੋਲਦੀ ਹੈ। ਜਦੋਂ ਕੋਈ ਉਹਦੀ ਬੰਦਗੀ ਨਾਲ ਜੁੜਦਾ ਹੈ, ਉਹਦੇ ਅੰਦਰ ਸਾਰੇ ਉਹ ਗੁਣ ਪ੍ਰਵੇਸ਼ ਕਰਦੇ ਨੇ ਜਿਹਨੂੰ ਦਿਨ ਰਾਤ ਉਹ ਚੇਤੇ ਕਰਦਾ। ਉਸ ਬੰਦਗੀ ਕਰਨ ਵਾਲੇ ਵਿੱਚ ਇੰਨੀ ਵੱਡੀ ਸਮਰੱਥਾ ਹੈ। ਭਾਈ ਸਾਹਿਬ ਦੀ ਰਚਨਾ ਵਿੱਚ ਇੱਕ ਮੈਂ ਬੇਨਤੀ ਕਰਨਾ, ਉਹ ਕਹਿੰਦੇ ਨੇ ਜਿਸ ਬੰਦੇ ਕੋਲ ਬੰਦਗੀ ਦਾ ਲਿਬਾਸ ਹੈ, ਬੰਦਗੀ ਦਾ ਚੋਲਾ ਹੈ, ਕਹਿੰਦੇ ਨੇ ਉੱਪਰ ਪੂਰਨਮਾਸ਼ੀ ਦੀ ਰਾਤ ਦਾ ਪੂਰਨਾ ਚੰਦਰਮਾ ਤੇ ਥੱਲੇ ਸਮੁੰਦਰ ਵਿੱਚ ਜਵਾਰ ਭਾਟਾ ਹੁੰਦਾ, ਪਾਣੀ ਦੀਆਂ ਲਹਿਰਾਂ ਉੱਠਦੀਆਂ, ਪਾਣੀ ਉਛਾਲੇ ਮਾਰਦਾ। ਉਹ ਕਹਿੰਦੇ ਨੇ ਪੂਰਨਮਾਸ਼ੀ ਦੀ ਰਾਤ ਨੂੰ ਮੈਂ ਦੇਖਿਆ ਕਿ ਚੰਦਰਮਾ ਦੀ ਖਿੱਚ ਨਾਲ ਸਮੁੰਦਰ ਉਛਾਲੇ ਖਾਂਦਾ ਹੈ। ਤੇ ਕਹਿੰਦੇ ਨੇ ਮੇਰੇ ਮਨ 'ਚ ਖਿਆਲ ਆਇਆ ਕਿ ਜਿਸ ਬੰਦੇ ਕੋਲ ਬੰਦਗੀ ਦਾ ਲਿਬਾਸ ਹੈ, ਇਸ ਪੂਰਨਮਾਸ਼ੀ ਦੇ ਚੰਦਰਮਾ ਤੋਂ ਲੈ ਕੇ ਤੇ ਸਮੁੰਦਰ ਦੀ ਗਹਿਰਾਈ ਤੱਕ ਹਰ ਖਜ਼ਾਨਾ ਉਹਦੇ ਚਰਨਾਂ ਵਿੱਚ ਰੱਬ ਰੱਖ ਦਿੰਦਾ ਜਿਹਦੇ ਕੋਲ ਬੰਦਗੀ ਦਾ ਚੋਲਾ ਆ ਜਾਏ। ਉਹ ਸ਼ੇਰ ਹੈ ਕਿ ਦਰ ਲਿਬਾਸੇ ਬੰਦਗੀ ਸ਼ਾਹੀ ਤੁਰਾਸ, ਜਿਸ ਕੋਲ ਬੰਦਗੀ ਦਾ ਲਿਬਾਸ ਹੈ ਉਹਦੇ ਸਾਹਮਣੇ ਬਾਦਸ਼ਾਹਾਂ ਦੀ ਖਿਲਤ ਤੇ ਬਾਦਸ਼ਾਹਾਂ ਦੇ ਸਰੋਪੇ ਕੀ। ਦਰ ਲਿਬਾਸੇ ਬੰਦਗੀ ਸ਼ਾਹੀ ਤੁਰਾਸ, ਦੌਲਤੇ ਅਜ਼ ਮਹਾ ਤਾਂ ਮਾਹੀ ਤੁਰਾਸ। ਚੰਦਰਮਾ ਤੋਂ ਲੈ ਕੇ ਸਮੁੰਦਰ ਦੀ ਗਹਿਰਾਈ ਤੱਕ ਹਰ ਚੀਜ਼ ਉਹਦੀ ਗੁਲਾਮ ਹੈ ਜਿਹਦੇ ਕੋਲ ਪਰਮਾਤਮਾ ਦੀ ਬੰਦਗੀ ਹੈ। ਦੇਖੋ ਬੰਦਗੀ ਕਰਨ ਵਾਲਾ ਕਿਸੇ ਨੂੰ ਛੋਹ ਵੀ ਲਾ ਦੇਵੇ, ਸੱਚ ਇਹ ਵੇ ਉਹਦੇ ਅੰਦਰ ਵੀ ਕਿਰਪਾ ਦਾ ਸੰਚਾਰ ਹੋ ਜਾਂਦਾ, ਉਹ ਬਖਸ਼ਿਸ਼ ਵਰਤਦੀ। ਇੱਕ ਘਟਨਾ ਬੜੀ ਪੁਰਾਤਨ ਹੈ, ਪਿਛਲੀ ਸਦੀ ਵਿੱਚ ਵਾਪਰੀ, ਸਾਖੀ ਰੂਪ ਕਹਿ ਲੋ। ਇਹਦਾ ਜ਼ਿਕਰ ਵੀ ਭਾਈ ਸਾਹਿਬ ਭਾਈ ਵੀਰ ਸਿੰਘ ਉਹਨਾਂ ਨੇ ਕੀਤਾ। ਮੈਂ ਅਕਸਰ ਭਾਈ ਸਾਹਿਬ ਦਾ ਜ਼ਿਕਰ ਬਹੁਤ ਕਰਨਾ, ਕਿਉਂਕਿ ਜੋ ਕੁਝ ਉਹਨਾਂ ਲਿਖਿਆ ਹੈ ਉਹ ਉਹਨਾਂ ਦੇ ਜੀਵਨ ਵਿੱਚੋਂ ਨਿਕਲਿਆ, ਇਉਂ ਕਹਿ ਲੋ ਜੋ ਉਹਨਾਂ ਨੇ ਕਮਾਇਆ ਹੈ। ਉਹਨਾਂ ਨੇ ਇੱਕ ਬੜੀ ਸੋਹਣੀ ਘਟਨਾ ਦਰਜ ਕੀਤੀ ਕਿ ਇੱਕ ਨਗਰ ਦੇ ਅੰਦਰ, ਪਿੰਡ ਦੇ ਅੰਦਰ, ਜ਼ਿਕਰ ਉਹਨਾਂ ਲੁਧਿਆਣੇ ਦੇ ਨੇੜੇ ਦੇ ਇੱਕ ਪਿੰਡ ਦਾ ਜ਼ਿਕਰ ਕੀਤਾ, ਨਾਮ ਨਹੀਂ ਲਿਖਿਆ। ਕਹਿੰਦੇ ਨੇ ਇੱਕ ਹਲ ਵਾਹਣ ਵਾਲਾ ਜ਼ਿਮੀਂਦਾਰ, ਖੇਤੀ ਕਰਨ ਵਾਲਾ ਕਿਸਾਨ, ਕਰਨ ਕਿਰਸਾਨੀ ਕਰਨ ਵਾਲਾ ਕਿਸਾਨ, ਉਹਦੇ ਉੱਤੇ ਵਾਹਿਗੁਰੂ ਦਾ ਤਰਸ ਹੋਇਆ, ਉਹ ਮੁਸ਼ਕਿਆ ਗਿਆ। ਪੁਰਾਣੇ ਸਮੇਂ ਤੁਸੀਂ ਜਨਮ ਸਾਖੀ ਪੜੋ ਤੇ ਲਿਖਦੇ ਨੇ ਤਪਾ ਮੁਸ਼ਕਿਆ ਹੈ। ਮੁਸ਼ਕਿਆ ਦਰ ਤੇ ਜਿਹਦੇ ਵਿੱਚੋਂ ਨਾਮ ਦੀ ਸੁਗੰਧੀ ਆਉਣ ਲੱਗ ਪੈਂਦੀ, ਜਿਸ ਕੋਲ ਨਾਮ ਦੀ ਬਰਕਤ ਹੈ। ਕਹਿੰਦੇ ਉਹ ਹਲ ਵਾਹੁੰਦਾ ਹੈ, ਪਰ ਉਹਦੇ ਉੱਤੇ ਵਾਹਿਗੁਰੂ ਦਾ ਤਰਸ ਤੇ ਬੰਦਗੀ ਨਾ ਤਾਂ ਸਹੂਲਤਾਂ ਦੀ ਮੁਥਾਜ ਹੈ। ਤੇ ਮੈਂ ਉਸ ਦਿਨ ਖੇਲਰਾਂ ਵੀ ਅਰਜ਼ ਕੀਤੀ, ਬੰਦਗੀ ਰੁਪਈਏ ਦੀ ਮੁਥਾਜ ਨਹੀਂ। ਜੇਕਰ ਕੋਈ ਇਹ ਕਹੇ ਵੀ ਮੇਰੇ ਕੋਲ ਬਹੁਤ ਸਾਰੇ ਰੁਪਈਏ ਹੋ ਜਾਣਗੇ ਤੇ ਫਿਰ ਸਿਮਰਨ ਕਰਾਂਗਾ, ਉਹ ਬੰਦਾ ਬਿਲਕੁਲ ਬਹਾਨੇਬਾਜ਼ੀ ਕਰ ਰਿਹਾ ਹੈ। ਬਾਣੀ ਤਾਂ ਹੈ ਹੀ ਉਹਨਾਂ ਦੀ ਜਿਨ੍ਹਾਂ ਦੇ ਘਰ ਵਿੱਚ ਸਵੇਰੇ ਰੋਟੀ ਪੱਕਦੀ ਸੀ ਤੇ ਸ਼ਾਮ ਨੂੰ ਦਿਹਾੜੀ ਕਰਕੇ ਆਟਾ ਲਿਆਉਂਦੇ ਸੀ। ਕਬੀਰ ਸਾਹਿਬ, ਉਹਨਾਂ ਕੋਲ ਧਨ ਦੀ ਕੋਈ ਸਹੂਲਤ ਨਹੀਂ। ਜੇ ਧਨ ਦੇਖੋ ਤੇ ਘਰ ਵਿੱਚ ਕਿਉਂ ਕਲੇਸ਼ ਪੈ ਗਿਆ? ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੈ ਰਘੁਰਾਈ। ਇਹ ਘਰ ਵਿੱਚ ਕਿਉਂ ਲੈ ਰੋਲਾ ਪੈ ਗਿਆ? ਕਿ ਜਬ ਕੀ ਹਮਾਰੇ ਕੁਲ ਕੌਨੇ ਰਾਮ ਕਹਿਓ, ਜਬ ਕੀ ਮਾਲਾ ਲਈ ਨਪੂਤੇ ਤਬ ਤੇ ਸੁਖ ਨਾ ਭਇਓ। ਦੁਨੀਆ ਦਾ ਧਨ ਮੁਥਾਜ ਨਹੀਂ ਬੰਦਗੀ ਦਾ। ਜੇ ਕਹੀਏ ਵੀ ਧਨ ਹੋਵੇਗਾ ਤੇ ਬੰਦਗੀ ਕਰਾਂਗੇ, ਬਹਾਨਾ ਹੈ, ਬਿਲਕੁਲ ਝੂਠ ਹੈ, ਕਦਾਚਿਤ ਨਹੀਂ। ਜਿਤਨੇ ਫਕੀਰ ਨੇ ਉਹ ਝੌਂਪੜੀਆਂ ਅਟਾਰੀਆਂ ਵਿੱਚੋਂ ਤਾਂ ਕੋਈ ਟਾਵਾਂ ਟਾਵਾਂ ਉੱਠਦਾ। ਇੱਕ ਵਿਦਵਾਨ ਨੇ ਭਗਤ ਬਾਣੀ ਬਾਰੇ ਬੋਲਿਆ, ਉਹਨੇ ਇੱਕ ਸ਼ਬਦ ਕਿਹਾ ਸੀ, ਉਹ ਕਹਿੰਦਾ ਬਹੁਤ ਮਹਾਵੀਰ, ਕ੍ਰਿਸ਼ਨ, ਰਾਮਚੰਦਰ, ਕਹਿੰਦਾ ਇਹ ਵੀ ਹਿੰਦੁਸਤਾਨ ਵਿੱਚ ਪੈਦਾ ਹੋਏ। ਕਹਿੰਦਾ ਕਬੀਰ, ਨਾਨਕ, ਰੈਦਾਸ, ਨਾਮਦੇਵ ਇਹ ਵੀ ਹਿੰਦੁਸਤਾਨ ਵਿੱਚ ਪੈਦਾ ਹੋਏ, ਪਰ ਕਹਿਣ ਲੱਗੇ ਦੋਨਾਂ ਧਾਰਾਵਾਂ ਵਿੱਚ ਅੰਤਰ ਹੈ, ਇੱਕ ਬਗੀਚੇ ਦੇ ਫੁੱਲ ਨੇ ਤੇ ਦੂਜੇ ਜੰਗਲ ਵਿੱਚ ਖਿੜੇ ਹੋਏ ਫੁੱਲ। ਉਹਨਾਂ ਕਿਹਾ ਬਗੀਚੇ ਤੇ ਜੰਗਲ ਦੇ ਫੁੱਲ ਕਿਵੇਂ? ਉਹ ਕਹਿੰਦਾ ਦਰਅਸਲ ਮਹਾਵੀਰ, ਬੁੱਧ, ਕ੍ਰਿਸ਼ਨ ਤੇ ਰਾਮ ਜੀ ਇਹ ਰਾਜੇ ਨੇ, ਪਰ ਰਵਿਦਾਸ, ਕਬੀਰ, ਨਾਮਦੇਵ।